ਸਤਿ ਸ਼੍ਰੀ ਅਕਾਲ ਸਾਰੀਆਂ ਮੇਰੀਆਂ ਭੈਣਾਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਕਰਨ ਲੱਗੇ ਸੀ ਘਰ ਦੇ ਦਰਵਾਜ਼ੇ ਸਾਫ਼ ਅਤੇ ਮੈਂ ਸੋਚਿਆ ਕਿਉਂ ਨਾ ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ। ਮੇਰੇ ਦਰਵਾਜ਼ੇ ਗੰਦੇ ਹੋ ਗਏ ਸੀ ਤੇ ਅੱਜ ਮੈਂ ਇਹਨਾਂ ਨੂੰ ਸਾਫ਼ ਕਰਨ ਲੱਗੀ ਸੀ। ਤੁਸੀਂ ਦੇਖਦੇ ਪਏ ਹੋ ਦਰਵਾਜ਼ੇ ਥੱਲੇ ਥੱਲੇ ਗੰਦੇ ਆ, ਉੱਪਰੋਂ ਦਰਵਾਜ਼ੇ ਬਿਲਕੁਲ ਸਾਫ਼ ਆ, ਕਿਉਂਕਿ ਹੱਥ ਥੱਲੇ ਥੱਲੇ ਹੀ ਲੱਗਦਾ, ਉੱਪਰ ਤਾਂ ਹੱਥ ਜਾਂਦਾ ਨਹੀਂ ਤੇ ਇਸ ਕਰਕੇ ਉੱਪਰੋਂ ਦਰਵਾਜ਼ੇ ਸਾਰੇ ਸਾਫ਼ ਨੇ। ਜਿੱਥੇ ਹੈਂਡਲ ਹੁੰਦਾ ਜ਼ਿਆਦਾਤਰ ਦਰਵਾਜ਼ੇ ਉੱਥੋਂ ਗੰਦੇ ਹੁੰਦੇ ਨੇ। ਤੇ ਅੱਜ ਇਹਨਾਂ ਨੂੰ ਅਸੀਂ ਸਾਫ਼ ਕਰਕੇ ਦੱਸਾਂਗੇ। ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕਾ ਦੱਸਾਂਗੀ ਦਰਵਾਜ਼ਿਆਂ ਨੂੰ ਸਾਫ਼ ਕਰਨ ਦਾ। ਤੁਹਾਡੇ ਦਰਵਾਜ਼ੇ ਮਿੰਟਾਂ ਵਿੱਚ ਹੀ ਸਾਫ਼ ਹੋ ਜਾਣਗੇ। ਜਦੋਂ ਵੀ ਤੁਸੀਂ ਦਰਵਾਜ਼ੇ ਸਾਫ਼ ਕਰਨੇ ਆ, ਤੁਸੀਂ ਮੇਰੀ ਦੱਸੀ ਹੋਈ ਚੀਜ਼ ਨਾਲ ਕਰਿਓ, ਤੁਹਾਡੇ ਦਰਵਾਜ਼ੇ ਕਦੇ ਖਰਾਬ ਨਹੀਂ ਹੋਣਗੇ ਅਤੇ ਨਾ ਹੀ ਇਹਨਾਂ ਨੂੰ ਸਿਉਂਕ ਲੱਗੇਗੀ। ਕਈ ਭੈਣਾਂ ਪਾਣੀ ਨਾਲ ਸਾਫ਼ ਕਰਦੀਆਂ ਨੇ, ਦਰਵਾਜ਼ਿਆਂ ਨੂੰ ਪਾਣੀ ਨਾਲ ਬਿਲਕੁਲ ਵੀ ਸਾਫ਼ ਨਹੀਂ ਕਰਨਾ ਚਾਹੀਦਾ। ਪਾਣੀ ਨਾਲ ਦਰਵਾਜ਼ੇ ਸਾਫ਼ ਤਾਂ ਹੋ ਜਾਂਦੇ ਨੇ, ਪਰ ਕੋਈ ਟਾਈਮ ਪਾ ਕੇ ਇਹਨਾਂ ਨੂੰ ਸਿਉਂਕ ਲੱਗ ਜਾਂਦੀ ਆ ਅਤੇ ਜਿਸ ਨਾਲ ਸਾਡੇ ਦਰਵਾਜ਼ੇ ਖਰਾਬ ਹੋ ਜਾਂਦੇ ਆ। ਮੈਂ ਕਦੇ ਵੀ ਆਪਣੇ ਦਰਵਾਜ਼ੇ ਪਾਣੀ ਨਾਲ ਨਹੀਂ ਸਾਫ਼ ਕੀਤੇ। ਚਲੋ ਸ਼ੁਰੂ ਕਰਨੇ ਆਪਾਂ ਵੀਡੀਓ। ਵੀਡੀਓ ਤੇ ਐਂਡ ਤੱਕ ਬਣੇ ਰਹੋ, ਫਿਰ ਹੀ ਤੁਹਾਨੂੰ ਪਤਾ ਲੱਗੇਗਾ ਦਰਵਾਜ਼ੇ ਕਿਹਦੇ ਨਾਲ ਸਾਫ਼ ਕਰਨੇ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦਰਵਾਜ਼ੇ ਨੂੰ ਅਸੀਂ ਪਹਿਲਾਂ ਪੁਰਾਣੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤਾਂ ਜੋ ਉਹਦੇ ਉੱਤੇ ਲੱਗੀ ਮਿੱਟੀ ਘੱਟਾ ਲੱਥ ਜਾਵੇ। ਅਸੀਂ ਲਿਆ ਇੱਕ ਪੁਰਾਣਾ ਕੱਪੜਾ ਅਤੇ ਪੁਰਾਣੇ ਕੱਪੜੇ ਨੂੰ ਪੂਰੇ ਦਰਵਾਜ਼ੇ ਉੱਤੇ ਮਾਰ ਕੇ ਸਾਫ਼ ਕਰ ਲਵਾਂਗੇ, ਕਿਉਂਕਿ ਦਰਵਾਜ਼ੇ ਨੂੰ ਬਰਸਾਤਾਂ ਦੇ ਦਿਨਾਂ ਵਿੱਚ ਜਾਲੇ ਜੂਲੇ ਲੱਗ ਜਾਂਦੇ, ਉਹ ਅਸੀਂ ਕੱਪੜੇ ਦੇ ਨਾਲ ਹੀ ਪਹਿਲੇ ਲਾਹ ਲਵਾਂਗੇ। ਅਤੇ ਜਿਹੜੇ ਪੱਕੇ ਦਾਗ ਨੇ ਉਹ ਅਸੀਂ ਦੱਸਾਂਗੇ ਕਿਸ ਚੀਜ਼ ਨਾਲ ਲਾਹਣੇ ਆ। ਉਹਦੇ ਨਾਲ ਤੁਹਾਡੇ ਦਰਵਾਜ਼ਿਆਂ ਦੀ ਇੱਕ ਤਾਂ ਸ਼ਾਈਨਿੰਗ ਬਹੁਤ ਵਧੀਆ ਆਏਗੀ, ਦੂਜੇ ਤੁਹਾਡੇ ਦਰਵਾਜ਼ੇ ਕਦੇ ਵੀ ਖਰਾਬ ਨਹੀਂ ਹੋਣਗੇ। ਦਰਵਾਜ਼ਿਆਂ ਨੂੰ ਸਾਫ਼ ਕਰਨ ਲਈ ਅਸੀਂ ਲੈਣਾ ਹੈ ਤਾਰਬੀਨ ਦਾ ਤੇਲ। ਇਹਦੇ ਨਾਲ ਅਸੀਂ ਦਰਵਾਜ਼ੇ ਸਾਫ਼ ਕਰਾਂਗੇ। ਤੁਸੀਂ ਤਾਰਬੀਨ ਦੇ ਤੇਲ ਨਾਲ ਇਕੱਲੇ ਦਰਵਾਜ਼ੇ ਨਹੀਂ, ਘਰ ਦਾ ਸਾਰਾ ਫਰਨੀਚਰ ਸਾਫ਼ ਕਰ ਸਕਦੇ ਹੋ। ਇਹਦੇ ਨਾਲ ਦਰਵਾਜ਼ੇ ਸਾਫ਼ ਕਰਨ ਨਾਲ ਇੱਕ ਤਾਂ ਦਰਵਾਜ਼ੇ ਦੀ ਮਿਆਦ ਬਹੁਤ ਵੱਧ ਜਾਂਦੀ ਹੈ, ਦੂਜਾ ਦਰਵਾਜ਼ੇ ਨੂੰ ਸਿਉਂਕ ਨਹੀਂ ਲੱਗਦੀ, ਤੀਜਾ ਇਹਦੇ ਨਾਲ ਦਰਵਾਜ਼ੇ ਬਿਲਕੁਲ ਵੀ ਖਰਾਬ ਨਹੀਂ ਹੁੰਦੇ ਅਤੇ ਦਰਵਾਜ਼ਿਆਂ 'ਤੇ ਚਮਕ ਵੀ ਬਹੁਤ ਜ਼ਿਆਦਾ ਆ ਜਾਂਦੀ ਹੈ। ਜਦੋਂ ਤੁਸੀਂ ਇਹਦੇ ਨਾਲ ਦਰਵਾਜ਼ੇ ਆਪਣੇ ਸਾਫ਼ ਕਰੋਗੇ, ਤੁਹਾਨੂੰ ਇੱਕ ਦੋ ਮਹੀਨਾ ਆਪਣੇ ਦਰਵਾਜ਼ੇ ਸਾਫ਼ ਕਰਨ ਦੀ ਜ਼ਰੂਰਤ ਨਹੀਂ ਪੈਣੀ। ਦਰਵਾਜ਼ਿਆਂ ਨੂੰ ਪਾਣੀ ਵਾਲਾ ਗਿੱਲਾ ਕੱਪੜਾ ਕਦੇ ਨਹੀਂ ਮਾਰਨਾ ਚਾਹੀਦਾ। ਜੇ ਤੁਸੀਂ ਗਿੱਲੇ ਕੱਪੜੇ ਨਾਲ ਦਰਵਾਜ਼ੇ ਸਾਫ਼ ਕਰੋਗੇ, ਦਰਵਾਜ਼ੇ ਤਾਂ ਸਾਫ਼ ਹੋ ਜਾਂਦੇ ਨੇ, ਪਰ ਕੋਈ ਟਾਈਮ ਪਾ ਕੇ ਉਸ ਨੂੰ ਸਿਉਂਕ ਲੱਗ ਜਾਂਦੀ ਹੈ ਅਤੇ ਪਾਣੀ ਦੇ ਦਾਗ ਵੀ ਦਰਵਾਜ਼ੇ 'ਤੇ ਲੱਗ ਜਾਂਦੇ ਨੇ। ਤੁਸੀਂ ਜਦੋਂ ਵੀ ਦਰਵਾਜ਼ੇ ਸਾਫ਼ ਕਰਨੇ ਆ, ਤਾਰਪੀਨ ਦੇ ਤੇਲ ਨਾਲ ਹੀ ਕਰਿਓ। ਇਹਦੇ ਨਾਲ ਦਰਵਾਜ਼ੇ ਬਿਲਕੁਲ ਨਵੇਂ ਹੋ ਜਾਂਦੇ ਨੇ।
ਮੈਂ ਆਪਣੇ ਘਰ ਦਾ ਵੁੱਡਨ ਦਾ ਸਾਰਾ ਸਮਾਨ ਤਾਰਪੀਨ ਦੇ ਤੇਲ ਨਾਲ ਹੀ ਸਾਫ਼ ਕਰਨੀ ਆ, ਕਿਉਂਕਿ ਇਹਦੇ ਨਾਲ ਫਰਨੀਚਰ ਬਹੁਤ ਚਮਕ ਜਾਂਦਾ ਆ। ਅਤੇ ਜਿਹੜਾ ਵੀ ਮੇਰੇ ਘਰ ਆਉਂਦਾ, ਉਹ ਮੈਨੂੰ ਇਹੀ ਪੁੱਛਦਾ ਕਿ ਤੁਸੀਂ ਆਪਣਾ ਵੁੱਡਨ ਦਾ ਸਮਾਨ ਕਿਹਦੇ ਨਾਲ ਸਾਫ਼ ਕਰਦੇ ਹੋ, ਤੁਹਾਡਾ ਵੁੱਡਨ ਦਾ ਸਮਾਨ ਬਹੁਤ ਨਵਾਂ ਲੱਗਦਾ ਆ। ਅਤੇ ਮੈਂ ਦੱਸਿਆ, ਇਹੀ ਤਰੀਕਾ ਉਹਨਾਂ ਨੂੰ ਦੱਸਿਆ, ਕਿਉਂਕਿ ਮੇਰੇ ਪਾਪਾ ਕਾਰਪੈਂਟਰ ਦਾ ਕੰਮ ਕਰਦੇ ਨੇ ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਜਦੋਂ ਵੀ ਵੁੱਡਨ ਨੂੰ ਸਾਫ਼ ਕਰਨਾ, ਤਾਰਪੀਨ ਦੇ ਤੇਲ ਨਾਲ ਹੀ ਕਰਨਾ, ਪਾਣੀ ਨਾਲ ਕਦੇ ਵੀ ਵੁੱਡਨ ਨੂੰ ਸਾਫ਼ ਨਹੀਂ ਕਰਨਾ। ਅਤੇ ਮੈਂ ਇਸ ਤਰ੍ਹਾਂ ਹੀ ਕਰਨੀ ਆ। ਬਾਰਾਂ ਤੇਰ੍ਹਾਂ ਸਾਲ ਹੋ ਗਿਆ ਤਾਰਪੀਨ ਦੇ ਤੇਲ ਨਾਲ ਮੈਂ ਆਪਣੇ ਫਰਨੀਚਰ ਨੂੰ ਸਾਫ਼ ਕਰਨੀ ਆ ਅਤੇ ਨਾ ਤਾਂ ਮੇਰੇ ਫਰਨੀਚਰ ਨੂੰ ਸਿਉਂਕ ਲੱਗੀ ਆ ਅਤੇ ਨਾ ਹੀ ਮੇਰਾ ਫਰਨੀਚਰ ਖਰਾਬ ਹੋਇਆ ਆ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਫਰਨੀਚਰ ਨੂੰ ਸਾਫ਼ ਕਰਿਓ, ਤੁਹਾਡਾ ਫਰਨੀਚਰ ਬਿਲਕੁਲ ਨਵਾਂ ਹੋ ਜਾਏਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫੇਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।